ਹਾਂਜੀ, ਇਹ ਇੱਕ ਲੜਾਈ ਝਗੜਾ ਹੋਇਆ ਸੀਗਾ ਜੀ, ਅ, ਜਿਸ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ ਪੈਂਹਠ ਮਿਤੀ ਦੋ ਚਾਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਇੱਕ ਸੌ ਅਠਤਾਲੀ, ਉਣੰਜਾ, ਪੰਜ ਸੌ ਛੇ ਆਈ ਪੀ ਸੀ ਥਾਣਾ ਕੋਤਵਾਲੀ ਵਿਖੇ ਦਰਜ ਰਜਿਸਟਰ ਕੀਤਾ ਸੀ, ਜਿਹਦੇ ਵਿੱਚ ਰਾਘਵ ਸ਼ਾਸਵਤ ਨਾਂ ਦਾ ਵਿਅਕਤੀ ਤੇ ਇੱਕ ਤੇਜਪਾਲ ਨਾਂ ਦਾ ਵਿਅਕਤੀ ਦੋਨੇ ਇੰਜਰਡ ਹੋਏ ਸੀ, ਜੋ ਅ, ਰਜਿੰਦਰਾ ਹਸਪਤਾਲ ਦੌਰਾਨ ਇਲਾਜ ਸੀ। ਜੋ ਤੇਜਪਾਲ ਨਾਂ ਦਾ ਵਿਅਕਤੀ ਆ, ਉਹਦੀ ਅੱਜ ਦੌਰਾਨ ਇਲਾਜ ਉਹਦੀ ਮੌਤ ਹੋ ਚੁੱਕੀ ਹੈ, ਜੋ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ। ਤੇ ਜਿਸ ਦੇ ਤਹਿਤ ਅਸੀਂ ਇਸ ਮੁਕੱਦਮੇ ਦੇ ਵਿੱਚ ਅ, ਸੈਕਸ਼ਨ ਤਿੰਨ ਸੌ ਦੋ ਆਈ ਪੀ ਸੀ ਦਾ ਵਾਧਾ ਕੀਤਾ ਗਿਆ। ਤੇ ਇਸ ਮੁਕੱਦਮੇ ਦੇ ਵਿੱਚ ਟੋਟਲ ਪੰਜ ਦੋਸ਼ੀ ਸੀ ਸਾਡੇ ਕੋਲੇ ਨਾਮਜ਼ਦ, ਜੋ ਇਹਨਾਂ ਦੇ ਬਿਆਨਾਂ ਮੁਤਾਬਕ, ਤੇ ਜਿਹਦੇ ਵਿੱਚੋਂ ਅਸੀਂ ਤਿੰਨ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਨ੍ਹਾਂ ਦੇ ਨਾਮ ਅਮਨਦੀਪ ਉਰਫ ਜੱਟ, ਰਵੀ ਪੁੱਤਰ ਪਿੰਟੂ ਤੇ ਸਾਗਰ ਉਰਫ ਜੱਗੂ ਨਾਂ ਦੇ ਤਿੰਨ ਅ, ਲੜਕੇ ਅਸੀਂ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਜੋ ਸਾਡੇ ਕੋਲੇ ਦੌਰਾਨੇ ਪੁਲਿਸ ਰਿਮਾਂਡ ਹੀ ਨੇ ਹੁਣ, ਤੇ ਬਾਕੀ ਜਿਹੜੇ ਦੋ ਰਹਿੰਦੇ ਨੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਕਾਰਨ ਕੀ ਸੀ ਲੜਾਈ ਦਾ ਇਹਨਾਂ ਦਾ? ਕਿਆ ਇਹ ਆਪਸ ਦੇ ਵਿੱਚ ਕੋਈ ਗੈਂਗਵਾਰ ਵਾਲਾ ਮਸਲਾ ਲੱਗ ਰਿਹਾ, ਕਿਵੇਂ?
ਨਹੀਂ, ਇਹ ਲੋਕਲ ਨੇਗੇ ਮੁੰਡੇ ਸਾਰੇ ਹੀ, ਤੇ ਜਿਹੜਾ ਮ੍ਰਿਤਕ ਹੈ ਤੇਜਪਾਲ, ਇਹਦੇ ਤੇ ਵੀ ਪੰਜ ਮੁਕੱਦਮੇ ਦਰਜ ਨੇ ਤੇ ਦੂਜੇ ਲੜਕਿਆਂ ਦੇ ਖਿਲਾਫ ਵੀ ਅ, ਪੰਜ ਤੋਂ ਪਲੱਸ ਹੀ ਮੁਕੱਦਮੇ ਦਰਜ ਨੇ।
ਜੀ।
ਤੇ ਇਹਨਾਂ ਨੂੰ ਕੋਈ ਇੱਕ ਦੂਜੇ ਦੇ ਖਿਲਾਫ ਗਵਾਹੀ ਦੇਣ ਨੂੰ ਲੈ ਕੇ ਇਹ ਆਪਸ ਦੇ ਵਿੱਚ ਇਹਨਾਂ ਦਾ ਕੋਈ ਝਗੜਾ ਚੱਲਦਾ ਸੀ, ਜਿਸ ਤਹਿਤ ਇਹਨਾਂ ਦੀ ਅ, ਬੋਲ ਬੁਲਾਰਾ ਹੋਇਆ ਤੇ ਉਸ ਤੋਂ ਬਾਅਦ ਇਹ ਝਗੜੇ ਦਾ ਰੂਪ ਧਾਰਨ ਕਰ ਗਿਆ।
ਸਰ, ਇੱਕ ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਵੀ ਕੋਈ ਇੱਕ ਲੇਡੀਜ਼ ਵੀ ਹੈਗੀ ਹੈ, ਵੀ ਪੁਲਿਸ ਉਹਨੂੰ ਕਦੋਂ ਤੱਕ ਗ੍ਰਿਫਤਾਰ ਕਰ ਲੇਗੀ, ਮਤਲਬ ਕਰ ਨਹੀਂ ਰਹੇ ਮਤਲਬ।
ਜੀ, ਉਹਦਾ ਰੋਲ ਰਾਣੀ ਨਾਂ ਦੀ ਇੱਕ ਲੇਡੀ ਬਾਰੇ ਇਹ ਕਹਿ ਰਹੇ ਨੇ, ਜਿਹਦੇ ਦੋ ਲੜਕੇ ਨੇ, ਰਵੀ ਤੇ ਸਾਗਰ। ਇਹ ਦੋਨੋਂ ਲੜਕੇ ਜਿਨ੍ਹਾਂ ਦਾ ਮੇਨ ਰੋਲ ਸਾਨੂੰ ਫਿਲਹਾਲ ਸਾਹਮਣੇ ਆਇਆ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਆਲਰੇਡੀ। ਤੇ ਜੋ ਇਹਨਾਂ ਦੀ ਮਦਰ ਤੇ ਐਲੀਗੇਸ਼ਨ ਲਾ ਰਹੇ ਨੇ, ਰਾਣੀ ਨਾਂ ਦੀ ਜੋ ਲੇਡੀ ਹੈ, ਉਹਦਾ ਵੀ ਜੋ ਰੋਲ ਵਾਚ ਕੇ ਅਗਰ ਉਹਦਾ ਅ, ਕੋਈ ਰੋਲ ਆਇਆ ਮੁਕੱਦਮੇ ਦੇ ਵਿੱਚ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਤੇ ਇਹਦੀ ਤਫਤੀਸ਼ ਦੌਰਾਨ ਇਹ ਵਾਚ ਕੇ ਅਗਲੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪਾਲਾ ਰਾਮ ਹੈ ਜੀ।
ਜਿਹੜੇ ਮੁੰਡੇ ਦੀ ਅੱਜ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਜੀ?
ਮੇਰਾ ਮੁੰਡਾ ਹੀ ਛੋਟਾ।
ਕੀ ਹੋਇਆ ਕੀ ਸੀਗਾ ਜੀ?
ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ, ਜਦੋਂ ਹੋ ਗਿਆ ਕਾਂਡ ਹੋ ਗਿਆ ਤਾਂ ਰਾਣੀ ਦੇ ਘਰ ਦੇ ਅੱਗੇ ਗਿਰਿਆ ਪਿਆ ਸੀ ਇਹ। ਸਾਨੂੰ ਤਾਂ ਪੁਲਿਸ ਨੇ ਉਠਾਇਆ ਵੀ ਤੁਸੀਂ ਆਪਣੇ ਮੁੰਡੇ ਨੂੰ ਚੱਕੋ।
ਇਹ ਕਦ ਦੀ ਘਟਨਾ ਹੈ? ਘਟਨਾ ਕਦ ਦੀ ਹੈ?
ਮੰਗਲਵਾਰ ਦੀ ਹੈ, ਸਵੇਰੇ ਰਾਤ ਦੀ ਹੈ।
ਕਿਸੇ ਤੇ ਸ਼ੱਕ ਹੈ?
ਕੌਣ ਲੋਕ ਸੀ? ਕੌਣ ਲੋਕ ਸੀ ਜਿਨ੍ਹਾਂ ਨੇ ਇਹ-
ਰਾਣੀ ਹੈ ਜੀ ਮੇਨ ਰਾਣੀ ਹੈ, ਉਹਦਾ ਦੋਨੋਂ ਮੁੰਡੇ ਹੈ, ਰਵੀ ਤੇ ਜੱਗੂ ਤੇ ਰਾਣੀ, ਪਿੰਟੂ ਜੱਟ, ਇਹ ਸੀਗੇ।
ਰਾਣੀ ਕੀ ਕੰਮ ਕਰਦੀ ਹੈ ਜਿਹਦੇ ਉੱਤੇ ਐਲੀਗੇਸ਼ਨ ਲਾ ਰਹੇ ਹੋ? ਉਹ ਕੀ ਕੰਮ ਕਰਦੀ ਹੈ?
ਰਾਣੀ ਝੁੱਗੀ ਹੈ ਉਹਦੀ, ਝੁੱਗੀ ਚ ਹੈ, ਪੰਜੇ ਵੇਚਦੀ ਹੈ।
ਕਿਹੋ ਜਿਹੀ ਮੰਗ ਕਰਦੇ ਹੋ ਪ੍ਰਸ਼ਾਸਨ ਤੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਝੁੱਗੀ ਉਰੇ ਰਹਿਣੀ ਚਾਹੀਦੀ, ਝੁੱਗੀ ਚੱਕੀ ਜਾਣੀ ਚਾਹੀਦੀ ਹੈ।
ਝੁੱਗੀ ਕਿਵੇਂ ਰਹਿਸ਼ ਹੈ ਉੱਥੇ ਜਾਂ ਮਤਲਬ ਕੋਈ ਕੰਮ ਕਰਦੀ ਹੈ?
ਰਿਹਾਇਸ਼ ਨਹੀਂ, ਕਬਜ਼ਾ ਕੀਤਾ ਹੋਇਆ ਹੈ, ਕੇਸ ਚੱਲ ਰਿਹਾ ਇਸ ਇਸ ਜਗ੍ਹਾ ਦਾ।
ਹੁਣ ਬੇਟੇ ਦੀ ਮੌਤ ਹੋ ਗਈ।
ਹਾਂਜੀ, ਤੇਈ ਸਾਲ ਦੀ ਮੌਤ ਹੋ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।